ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ desi kitchen ਤੇ ਤਹਿ ਦਿਲੋਂ ਸਵਾਗਤ। ਅੱਜ ਆਪਾਂ ਘਰ ਵਿੱਚ ਗਜਰੇਲਾ ਤਿਆਰ ਕਰਨ ਲੱਗੇ ਆਂ ਤੇ ਆਓ ਆਪਾਂ ਵੇਖੀਏ ਆਪਾਂ ਇਸ ਨੂੰ ਕਿਸ ਤਰ੍ਹਾਂ ਤਿਆਰ ਕਰਨਾ ਤੇ ਆਪਾਂ ਨੂੰ ਇਹਦੇ ਵਾਸਤੇ ਕਿਹੜੇ ਸਮਾਨ ਦੀ ਜ਼ਰੂਰਤ ਹੈ। ਆਪਾਂ 1 ਕਿਲੋ ਗਾਜਰਾਂ ਲਈਆਂ ਨੇ ਤੇ ਆਹ ਆਪਾਂ ਥੋੜ੍ਹੀ ਜਿਹੀ ਇਹਦੇ ਵਿੱਚ ਸ਼ੱਕਰ ਪਾਵਾਂਗੇ। ਆਪਾਂ ਮਿਲਕ ਪਾਊਡਰ ਲਿਆ, ਇਸ ਕਰਕੇ ਆਪਾਂ ਜਿਹੜੀ ਸ਼ੱਕਰ ਆ ਉਹ ਥੋੜ੍ਹੀ ਲਈ ਆ। ਉੱਦਾਂ ਤੁਸੀਂ ਇਹਦੇ ਵਿੱਚ ਖੰਡ ਵੀ ਪਾ ਸਕਦੇ ਆ। ਆਪਾਂ ਇਹਨੂੰ ਸ਼ੱਕਰ ਦੇ ਵਿੱਚ ਤਿਆਰ ਕਰਾਂਗੇ, ਬਿਲਕੁਲ ਜਿਵੇਂ ਹਲਵਾਈ ਵਿਆਹ ਦੇ ਵਿੱਚ ਤਿਆਰ ਕਰਦੇ ਆ ਨਾ ਗਜਰੇਲਾ, ਤੇ ਆਪਾਂ ਨੂੰ ਗਰਮ ਗਰਮ ਬੜਾ ਚੰਗਾ ਲੱਗਦਾ, ਆਪਾਂ ਉਸ ਤਰੀਕੇ ਨਾਲ ਇਹ ਬਣਾਵਾਂਗੇ। ਜਿਹੜਾ ਡਰਾਈ ਫਰੂਟ ਆ, ਆਹ ਆਪਾਂ ਇੰਨੇ ਤਰ੍ਹਾਂ ਦਾ ਡਰਾਈ ਫਰੂਟ ਵਗੈਰਾ ਸਾਰਾ ਕੁਝ ਲਿਆ ਏ। ਤੁਸੀਂ ਜਿਹੜਾ ਡਰਾਈ ਫਰੂਟ ਪਾਉਣਾ ਚਾਹੁੰਦੇ ਆ ਉਹ ਪਾ ਸਕਦੇ ਆ, ਜਿਹੜਾ ਨਹੀਂ ਪਸੰਦ ਕਰਦੇ ਉਹਨੂੰ ਤੁਸੀਂ ਸਕਿੱਪ ਕਰ ਸਕਦੇ ਆ। ਜਿਹੜੀਆਂ ਗਾਜਰਾਂ ਇਹਨਾਂ ਨੂੰ ਆਪਾਂ ਉੱਪਰੋਂ ਚੰਗੀ ਤਰ੍ਹਾਂ ਇੱਦਾਂ ਸਾਫ਼ ਕਰ ਲੈਣਾ ਵਾ। ਜਦੋਂ ਆਪਾਂ ਸਾਫ਼ ਕਰ ਲੈਂਦੇ ਆ ਫਿਰ ਬਹੁਤ ਸੋਹਣਾ ਗਜਰੇਲਾ ਤਿਆਰ ਹੁੰਦਾ ਵਾ। ਸਾਫ਼ ਕਰਨੀਆਂ ਇਹ ਜ਼ਰੂਰੀ ਆ, ਕਿਉਂਕਿ ਉੱਪਰੋਂ ਕਈ ਵਾਰੀ ਕੋਈ ਸਾਫ਼ ਨਹੀਂ ਹੁੰਦੀ ਜਾਂ ਵਾਲ ਜੇ ਹੁੰਦੇ ਆ ਇਹ ਚੰਗੇ ਨਹੀਂ ਲੱਗਦੇ, ਇਸ ਕਰਕੇ ਸਾਫ਼ ਜ਼ਰੂਰ ਕਰਨੀਆਂ ਪੈਣੀਆਂ ਆਪਾਂ ਨੂੰ। ਤੇ ਫਿਰ ਆਪਾਂ ਇਹਨਾਂ ਨੂੰ ਕੱਦੂਕਸ ਕਰਾਂਗੇ। ਆਪਾਂ ਕੱਦੂਕਸ ਲੈ ਲਿਆ, ਇਹਦੇ ਨਾਲ ਆਪਾਂ ਬਰੀਕ ਬਰੀਕ ਇਹਨਾਂ ਨੂੰ ਕੱਦੂਕਸ ਕਰ ਲਾਂਗੇ। ਜੇ ਤੁਸੀਂ ਥੋੜ੍ਹਾ ਜਿਹਾ ਮੋਟਾ ਵੀ ਕਰਨਾ ਚਾਹੁੰਦੇ ਆ, ਮੋਟਾ ਵੀ ਕਰ ਸਕਦੇ ਆ। ਤੇ ਆਪਾਂ ਇਸ ਤਰੀਕੇ ਨਾਲ ਇਹਨੂੰ ਕੱਦੂਕਸ ਕਰ ਲਾਂਗੇ। ਤੇ ਇੱਦਾਂ ਤੁਸੀਂ ਫਿਰ ਆਪਾਂ ਇਹਦੇ ਵਿੱਚ 1 ਕਿਲੋ ਹੀ ਦੁੱਧ ਲਵਾਂਗੇ, ਜਿਹਨੂੰ ਆਪਾਂ ਚੰਗੀ ਤਰ੍ਹਾਂ ਬੋਇਲ ਕਰ ਲੈਣਾ ਵਾ। ਲਓ ਜੀ, ਆਪਾਂ ਗਾਜਰਾਂ ਜਿਹੜੀਆਂ ਇਹ ਕੱਦੂਕਸ ਕਰ ਲਈਆਂ, ਵੇਖੋ ਤੁਸੀਂ ਆਪਣੀਆਂ ਇੰਨੀਆਂ ਕੁ ਗਾਜਰਾਂ। ਤੇ ਹੁਣ ਆਪਾਂ ਇੱਧਰ ਕੜਾਹੀ ਦੇ ਵਿੱਚ ਦੇਸੀ ਘਿਓ ਦਾ 1 ਚਮਚ ਪਾਇਆ ਵਾ, ਜਿਹਨੂੰ ਆਪਾਂ ਗਰਮ ਕਰ ਲਿਆ। ਇਹਦੇ ਵਿੱਚ ਆਪਾਂ ਹੁਣ ਗਾਜਰਾਂ ਜਿਹੜੀਆਂ ਇਹ ਕੁੱਕ ਕਰਾਂਗੇ। ਕੱਲੀਆਂ ਗਾਜਰਾਂ ਆਪਾਂ ਕੁੱਕ ਨਹੀਂ ਕਰ ਸਕਦੇਗੇ, ਫਿਰ ਕੜਾਹੀ ਦੇ ਵਿੱਚ ਥੱਲੇ ਜੇ ਲੱਗ ਜਾਂਦੀਆਂ ਤੇ ਹੁੰਦਾ ਵੀ ਨਹੀਂ, ਹੁੰਦੀਆਂ ਵੀ ਨਹੀਂ ਗੀਆਂ, ਹਨਾ। ਤੇ 1 ਚਮਚ ਪਾਉਣ ਨਾਲ ਹੀ ਇਹ ਚੰਗੀ ਤਰ੍ਹਾਂ ਕੁੱਕ ਹੋ ਜਾਣਗੀਆਂ ਤੇ ਕੜਾਹੀ ਦੇ ਨਾਲ ਨਹੀਂ ਲੱਗਣਗੀਆਂ। ਦੂਜੇ ਪਾਸੇ ਆਪਾਂ ਜਿਹੜਾ ਦੁੱਧ ਆ ਉਹ 1 ਲੀਟਰ ਦੁੱਧ ਲਿਆ, ਆਪਾਂ ਉਹਨੂੰ ਚੰਗੀ ਤਰ੍ਹਾਂ ਨਾ ਹਿਲਾਈ ਜਾਣਾ ਵਾ, ਥੋੜ੍ਹੀ ਥੋੜ੍ਹੀ ਦੇਰ ਬਾਅਦ ਹਿਲਾਈ ਜਾਣਾ ਵਾ, ਉੱਪਰ ਇਹਦੇ ਮਲਾਈ ਨਹੀਂ ਆਉਣ ਦੇਣੀ ਆਪਾਂ ਜਾਣੀ। ਤੇ ਇੱਧਰ ਆਪਾਂ ਇਹਨੂੰ ਤੇਜ਼ ਗੈਸ 'ਤੇ ਗਾਜਰਾਂ ਨੂੰ ਕੁੱਕ ਕਰਾਂਗੇ। ਇਹਨੂੰ 10-12 ਮਿੰਟ ਲੱਗ ਜਾਂਦੇ ਆ ਚੰਗੀ ਤਰ੍ਹਾਂ ਕੁੱਕ ਹੋਣ ਨੂੰ। ਜੇ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਬੈਲ ਆਈਕੋਨ ਨੂੰ ਜ਼ਰੂਰ ਪ੍ਰੈਸ ਕਰੋ ਪਲੀਜ਼। ਆ ਦੇਖੋ ਜੀ, ਆਪਣੀਆਂ ਜਿਹੜੀਆਂ ਗਾਜਰਾਂ ਨੇ ਇਹਨਾਂ ਨੂੰ 10 ਤੋਂ 12 ਮਿੰਟ ਹੋ ਗਏ ਸੀ ਕੁੱਕ ਹੁੰਦੀਆਂ ਨੂੰ, ਤੇ ਹੁਣ ਇਹ ਬਿਲਕੁਲ ਪੱਕ ਕੇ ਤਿਆਰ ਹੋ ਗਈਆਂ। ਹੁਣ ਆਪਾਂ ਇਹਦੇ ਵਿੱਚ ਨਾ ਇੱਥੇ ਇੱਦਾਂ ਮਿਡਲ 'ਚ ਥਾਂ ਬਣਾ ਕੇ ਤੇ ਆਪਾਂ 1 ਚਮਚ ਘਿਓ ਦਾ ਪਾਉਂਦੇ ਆ ਤੇ ਫਿਰ ਆਪਾਂ ਇਹਦੇ ਵਿੱਚ ਡਰਾਈ ਫਰੂਟ ਆ ਜਿਹੜੇ ਉਹਨਾਂ ਨੂੰ ਥੋੜ੍ਹਾ ਜਿਹਾ ਕੁੱਕ ਕਰ ਲਈਏ। ਆ ਦੇਖੋ, ਆਪਾਂ ਇਹ ਥੋੜ੍ਹਾ ਜਿਹਾ ਹੁਣ ਗਰਮ ਹੋ ਜਾਵੇ, ਫਿਰ ਆਪਾਂ ਇਹਦੇ ਵਿੱਚ ਜਿਹੜੇ ਵੀ ਡਰਾਈ ਫਰੂਟ ਆ ਉਹ ਆਪਾਂ ਇੱਥੇ ਹੀ ਕੁੱਕ ਮਾੜੇ ਜਿਹੇ ਕਰ ਲੈਣੇ ਆ ਤੇ ਫਿਰ ਉਦੋਂ ਬਾਅਦ ਆਪਾਂ ਵਿੱਚ ਇਹਦੇ ਦੁੱਧ ਮਿਕਸ ਕਰਦੇ ਆ।
ਗਜਰੇਲਾ ਜਿਹੜਾ ਘਰ ਵਿੱਚ ਤਿਆਰ ਕਰੀਦਾ, ਇਹ ਬਹੁਤ ਵਧੀਆ ਬਣਦਾ। ਗਰਮ ਗਰਮ ਦਾ ਟੇਸਟ ਵੱਖਰਾ ਹੀ ਹੁੰਦਾ ਕਿ ਵੀ ਜਦੋਂ ਤੁਹਾਡੇ ਘਰ ਪ੍ਰਾਹੁਣੇ ਆਉਂਦੇ ਆ ਜਾਂ ਕੋਈ ਤੁਹਾਡਾ ਆਪਣਾ ਮਿੱਠਾ ਖਾਣ ਨੂੰ ਦਿਲ ਕਰਦਾ, ਤਾਂ ਤੁਸੀਂ ਇਹ ਸਰਦੀ ਦੇ ਮੌਸਮ ਵਿੱਚ ਤਾਂ ਫਰੈਸ਼ ਗਾਜਰਾਂ ਕਰਕੇ ਤੁਸੀਂ ਬਣਾ ਕੇ ਖਾ ਸਕਦੇ ਆ। ਦੇਖੋ, ਆਪਣਾ ਘਿਓ ਆ ਜਿਹੜਾ ਉਹ ਤਕਰੀਬਨ ਗਰਮ ਹੋ ਗਿਆ। ਜਿਹੜੀ ਸੌਗੀ ਆ, ਇਹ ਆਪਾਂ ਬਾਅਦ ਚ ਪਾਵਾਂਗੇ, ਹਜੇ ਨਹੀਂ ਪਾਉਣੀ ਗੀ। ਆਪਾਂ ਆਹ ਸਾਰਾ ਦੂਜਾ ਡਰਾਈ ਫਰੂਟ ਆ ਜਿਹੜਾ ਇਹ ਪਾ ਦਿੰਦੇ ਆ, ਇਲਾਇਚੀ ਦਾ ਪਾਊਡਰ ਆ, ਤੇ ਇਹ ਆਪਾਂ ਸਾਰਾ ਇਹਦੇ ਵਿੱਚ ਪਾ ਕੇ ਕੇਰਾਂ ਥੋੜਾ ਜਿਹਾ ਕੁੱਕ ਕਰ ਲਈਏ। ਡਰਾਈ ਫਰੂਟ ਪਾਏ ਵੇ ਤਾਂ ਬਹੁਤ ਵਧੀਆ ਲੱਗਦੇ ਆ, ਪਰ ਜੇ ਤੁਹਾਨੂੰ ਨਹੀਂ ਪਸੰਦ ਤਾਂ ਤੁਸੀਂ ਨਾ ਪਾਓ ਬੇਸ਼ੱਕ ਦੀ। ਜਿਹੜਾ ਪਸੰਦ ਆ ਉਹ ਪਾ ਲਓ, ਦੂਜਾ ਰਹਿਣ ਦਿਓ। ਆ ਦੇਖੋ, ਇਹ ਆਪਣੇ ਥੋੜੇ ਜਿਹੇ ਇਦਾਂ ਕੁੱਕ ਹੋ ਗਏ। ਬਾਕੀ ਹਜੇ ਹੁਣ ਆਪਾਂ ਜਦੋਂ ਦੁੱਧ ਪਾ ਕੇ ਇਹਨੂੰ ਕੁੱਕ ਕਰਾਂਗੇ, ਫਿਰ ਹੋਰ ਕੁੱਕ ਹੋ ਜਾਣੀ ਆ। ਆਪਾਂ ਤਾਂ ਥੋੜੇ ਜਿਹੇ ਹੀ ਕਰਨੇ ਆ ਜਿੱਦਾਂ। ਦੇਖੋ, ਹੁਣ ਆਪਣਾ ਜਿਹੜਾ ਦੁੱਧ ਆ ਉਹਨੂੰ ਚੰਗੀ ਤਰ੍ਹਾਂ ਉਬਾਲਾ ਆ ਗਿਆ। ਦੁੱਧ ਵੀ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ, ਆਪਣਾ ਦੁੱਧ ਆ ਜਿਹੜਾ ਇਹ ਇਸ ਤਰ੍ਹਾਂ ਦਾ ਅੱਧਾ ਰਹਿ ਗਿਆ ਦੁੱਧ। ਹੁਣ ਆਪਾਂ ਦੁੱਧ ਵੀ ਇਹਦੇ ਵਿੱਚ ਪਾ ਦਿੰਨੇ ਆ ਸਾਰਾ ਹਿਲਾ ਕੇ। ਆਹ ਦੇਖੋ, ਆਪਾਂ ਦੁੱਧ ਵੀ ਪਾਤਾ ਇਹਦੇ ਵਿੱਚ ਤੇ ਹੁਣ ਆਪਾਂ ਜਿਹੜਾ ਮਿਲਕ ਪਾਊਡਰ ਆ ਇਹ ਵੀ ਇਹਦੇ ਵਿੱਚ ਪਾ ਦੇਣਾ। ਲਓ ਜੀ, ਆਪਣਾ ਜਿਹੜੀਆਂ ਗਾਜਰਾਂ ਇਹ ਇੰਨੀਆਂ ਕੁ ਸੰਘਣੀਆਂ ਹੋ ਗਈਆਂ ਨੇ ਹੁਣ। ਲਓ ਦੇਖੋ, ਆਪਣਾ ਜਿਹੜਾ ਗਜਰੇਲਾ ਇਹ ਬਿਲਕੁਲ ਹੁਣ ਤਿਆਰ ਆ। ਹੁਣ ਆਪਾਂ ਇਹਦੇ ਵਿੱਚ ਸੌਗੀ ਹੈ ਜਿਹੜੀ ਹੁਣ ਪਾਉਨੇ ਆ, ਇਹ ਵਿੱਚੇ ਹੀ ਕੁੱਕ ਹੋ ਜਾਣੀ ਆ ਕਿਉਂਕਿ ਗਰਮ ਬਹੁਤ ਆ। ਜਦੋਂ ਪਹਿਲਾਂ ਪਾ ਦਿੰਨੇ ਆ, ਫਿਰ ਆਪਾਂ ਨੂੰ ਸੌਗੀ ਪਾਈ ਦਾ ਪਤਾ ਹੀ ਨਹੀਂ ਲੱਗਦਾ, ਕਿਉਂਕਿ ਉਹ ਬਿਲਕੁਲ ਹੀ ਵਿੱਚ ਮਿਕਸ ਜਿਹੇ ਹੋ ਜਾਂਦੀ ਆ। ਹੁਣ ਆਪਾਂ ਇਹਨੂੰ ਸਰਵ ਕਰਦੇ ਆ, ਕਿਸੇ ਭਾਂਡੇ ਦੇ ਵਿੱਚ ਕੱਢ ਲੈਂਦੇ ਆ। ਵੇਖੋ ਤੁਸੀਂ, ਆਪਣਾ ਇੰਨਾ ਕੁ ਗਜਰੇਲਾ ਤਿਆਰ ਹੋਇਆ। ਇਹਦੇ ਵਿੱਚ ਤੁਸੀਂ ਜੇ ਕਲਰ ਪਾਉਣਾ ਚਾਹੁੰਦੇ ਆ, ਫੂਡ ਕਲਰ ਆ, ਉਹ ਵੀ ਪਾ ਸਕਦੇ ਆ, ਪਰ ਆਪਾਂ ਨਹੀਂ ਪਾਇਆਗਾ ਵੀ ਘਰ ਵਿੱਚ ਤਾਂ ਖਾਣਾ ਏ, ਆਪਾਂ ਉਹ ਅਵਾਇਡ ਹੀ ਕਰਦੇ ਆ ਵੀ ਨਾ ਹੀ ਪਾਈਏ। ਤੇ ਹੁਣ ਆਪਾਂ ਕਿਸੇ ਪਲੇਟ ਦੇ ਵਿੱਚ ਦੇਖੋ ਤੁਸੀਂ ਕੱਢ ਲੈਂਦੇ ਆ। ਦੇਖੋ, ਬਹੁਤ ਸੋਹਣਾ ਬਣ ਕੇ ਤਿਆਰ ਹੋਇਆ। ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਦੇਖਿਓ। ਲਓ ਜੀ, ਵੇਖੋ ਆਪਣਾ ਜਿਹੜਾ ਗਜਰੇਲਾ ਇਹ ਬਿਲਕੁਲ ਤਿਆਰ ਹੋ ਗਿਆ। ਹੁਣ ਇਹ ਕੜਾਹੀ ਦੇ ਨਾਲ ਲੱਗਦਾ ਹੈ ਕਿਉਂਕਿ ਪੂਰਾ ਹੁਣ ਪ੍ਰੋਪਰ ਬਣ ਗਿਆ। ਆਪਾਂ ਆਹ ਇੱਕ ਚਮਚ ਘਿਓ ਦਾ ਲਿਆ ਏ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਨਾ ਸਾਰੇ ਇੱਧਰ ਐਂ ਲਾ ਦੇਣਾ ਵਾ ਤੇ ਇਹ ਫਿਰ ਆਪਣਾ ਜਿਹੜਾ ਕੜਾਹੀ ਦੇ ਨਾਲ ਨਾ ਲੱਗੂਗਾ। ਆ ਦੇਖੋ, ਹੁਣ ਆਪਾਂ ਇਹ ਇੱਕ ਵਾਰੀ ਹਿਲਾ ਦਿੰਨੇ ਆ ਚੰਗੀ ਤਰ੍ਹਾਂ, ਫਿਰ ਕੜਾਹੀ ਦੇ ਨਾਲ ਨਾ ਲੱਗੂ। ਦੇਖੋ ਜੀ, ਆਪਾਂ ਗਜਰੇਲੇ ਨੂੰ ਇੱਕ ਪਲੇਟ ਦੇ ਵਿੱਚ ਕੱਢਤਾ। ਵੇਖੋ, ਬਹੁਤ ਸੋਹਣਾ ਬਣ ਕੇ ਤਿਆਰ ਹੋਇਆ। ਉੱਪਰੋਂ ਆਪਾਂ ਦੇਖੋ ਤੁਸੀਂ ਸਜਾਤੀ ਪਲੇਟ। ਤੇ ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਦੇਖਿਓ, ਫਿਰ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਤੁਹਾਡਾ ਗਜਰੇਲਾ ਜਿਹੜਾ ਕਿਸ ਤਰ੍ਹਾਂ ਦਾ ਤਿਆਰ ਹੋਇਆ। ਤੇ ਤੁਸੀਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਨਾਲ। Thank you so much.